ਜ਼ਮੀਦਾਰ ਨੇ ਜੀ ਇਹ ਬਿਲਕੁਲ ਇਹਨਾਂ ਕੋਲੇ ਬਹੁਤ ਘੱਟ ਜ਼ਮੀਨ ਹੈ ਇਹ ਗਰੀਬ ਆਪਾਂ ਕਹਿ ਸਕਦੇ ਵੀ ਗਰੀਬ ਤਬਕੇ ਨਾਲ ਸੰਬੰਧ ਰੱਖਦੇ ਨੇ ਤੇ ਲਗਭਗ ਤੁਸੀਂ ਮੰਨੋ ਜੀ ਲਗਭਗ 2.5 ਤੋਂ ਲੈ ਕੇ 3 ਏਕੜ ਜਿਹੜੀ ਕਨਕ ਹੈ ਇਹ ਅੱਜ ਇੱਥੇ ਮੌਕੇ ਤੇ ਮੱਚ ਚੁੱਕੀ ਹੈ ਤੇ ਜਿਹੜੇ ਮੌਕੇ ਤੇ ਜ਼ਮੀਦਾਰ ਨੇ ਸਾਡੇ ਨੰਬਰ ਦਾ ਸਾਹਿਬ ਨੇ ਦੱਸਿਆ ਵੀ ਜਿਹੜੀ ਬਿਜਲੀ ਦੇ ਤਾਰਾਂ ਜਾ ਰਹੀਆਂ ਨੇ ਇਹਨਾਂ ਦੀ ਸਪਾਰਕਿੰਗ ਹੋਈ ਹੈ ਇਹਦੇ ਨਾਲ ਲੱਗੀ ਹੈ ਜੀ ਇਹ ਤੇ ਅਸੀਂ ਲਗਭਗ ਸਾਰੀ ਕਨਕ ਦੀ ਵੀ ਨੋਟ ਕਰ ਲਿਆ ਵੀ ਕਿੰਨਾ ਰਕਬਾ ਹੈ ਜੀ ਕਿਹੜਾ ਇਹਦਾ ਮਾਲਕ ਹੈ ਕਾਸ਼ਤ ਕਰਦਾ ਹੈ ਤੇ ਬਾਕੀ ਜਿਹੜੀ ਇੱਥੇ ਤੂੜੀ ਦੀ ਮਤਲਬ ਜੋ ਡੈਮੇਜ ਹੋਇ ਹਾਂਜੀ ਇਹ ਨੁਕਸਾਨ ਜਿਹੜਾ ਹੋਇਆ ਹੈਗਾ ਕਿਸਾਨ ਕਰਨ ਕੀ ਬਿਜਲੀ ਦੀ ਤਾਰਾਂ ਦਾ ਜੀ ਜੀ ਬਿਲਕੁਲ ਕੋਈ ਉਹਨਾਂ ਨੂੰ ਵੀ ਲਿਖਿਆ ਜਾਏਗਾ ਇਸ ਤੇ ਇਹਨਾਂ ਜੀ ਇੱਕ ਵਾਰੀ ਅਸੀਂ ਉਹਨਾਂ ਨਾਲ ਮੈਕਬੀਨ ਨਾਲ ਕੰਟੈਕਟ ਕਰਾਂਗੇ ਤੇ ਸਾਡੇ ਜਿਹੜੇ ਅਫਸਰ ਨੇ ਉਹਨਾਂ ਨੂੰ ਰਿਪੋਰਟ ਭੇਜਾਂਗੇ ਤੇ ਉਸ ਤੋਂ ਬਾਅਦ ਜੋ ਵੀ ਕਾਰਵਾਈ ਹੈ ਜੀ ਉਹਨਾਂ ਕੋਲੋਂ ਕੀਤੀ ਜਾਏਗੀ ਕੌਣ ਕੌਣ ਤੁਹਾਡੇ ਇੱਥੇ ਅਫਸਰ ਪਹੁੰਚੇ ਇਹ ਸਾਡੇ ਤਹਿਸੀਲਰ ਸਾਹਿਬ ਆਏ ਹੋਣੇ ਜਿ ਮੌਕੇ ਤੇ ਸਾਡੇ ਡਿਪਾਰਟਮੈਂਟ ਤੋਂ ਗੁਲਦੀਪ ਸਿੰਘ ਨੇ ਜੀ ਏਓਕੇ ਦਫਤਰ ਦੇ ਵਿੱਚੋਂ ਆਏ ਨੇ ਤੇ ਮੈਂ ਆ ਜੀ ਬਾਕੀ ਸਾਡੇ ਸਾਰੇ ਹੋਰ ਨੰਬਰਦਾਰ ਸਾਹਿਬ ਹੋਗੇ ਤੇ ਪਿੰਡ ਤੋਂ ਹੋਰ ਬੰਦੇ ਵੀ ਨੇ ਕੁਝ ਤੁਹਾਡੇ ਤਹਿਸੀਲਦਾਰ ਸਾਹਿਬ ਦੀ ਜਿਹੜੀ ਕਿਸਾਨਾਂ ਨਾਲ ਬਹਿਸ ਵੀ ਹੋਈ ਹੈ ਕਿਸਾਨਾਂ ਨਾਲ ਦੁਰਵਿਹਾਰ ਕੀਤਾ ਮੈਂ ਨਹੀਂ ਉਹ ਨਾ ਜੀ ਨਹੀਂ ਨਹੀਂ ਮੈਂ ਦਿਖੋ ਜੀ ਇਹ ਚੀਜ਼ ਤਾਂ ਨਹੀਂ ਕਹੂੰਗਾ ਚਲੋ ਕੋਈ ਗੱਲ ਨਹੀਂ ਕਈ ਵਾਰੀ ਦੇਖੋ ਅਫਸਰ ਤੋਂ ਕਈ ਵਾਰੀ ਕੁਝ ਗਲਤੀ ਨਾਲ ਕਿਹਾ ਹੋਏ ਜਾਂਦਾ ਹੈ ਪਰ ਚਲੋ ਮੈਂ ਉਹਨਾਂ ਨੇ ਕੋਈ ਦਿਲ ਤੋਂ ਨਹੀਂ ਕਿਹਾ ਇਹ ਜੋ ਵੀ ਚਲੋ ਹੋਇਆ ਨਾ ਇਹ ਕੁਝ ਕੁਝ ਬੜਾ ਮੁੱਦਾ ਨਹੀਂ ਜੀ ਹੱਲ ਹੋ ਗਿਆ ਜੀ ਮੌਕੇ ਤੇ ਹਾਂਜੀ ਕਿਸੇ ਤਰ੍ਹਾਂ ਦਾ ਕੋਈ ਇੱਥੇ ਹੰਗਾਮਾ ਜਾਂ ਕੋਈ ਇਸ ਤਰ੍ਹਾਂ ਦੀ ਘਟਨਾ ਨਹੀਂ ਨਹੀਂ ਕੋਈ ਘਟਨਾ ਨਹੀਂ ਹੋਈ ਜੀ ਕੋਈ ਹੋਣੀ ਉਹ ਤਾਂ ਚਲੋ ਪਿੰਡ ਸਾਡਾ ਭਾਈਚਾਰਾ ਹੈ ਘਰ ਦੇ ਵਿੱਚ ਕੋਈ ਗੱਲ ਨਹੀਂ ਉਹ ਤਾਂ ਮਾੜਾ ਮੋਟਾ ਹੋ ਹੀ ਜਾਂਦਾ ਪਰ ਕੋਈ ਹੰਗਾਮਾ ਨਹੀਂ ਕੋਈ ਗੱਲ ਨਹੀਂ ਇਨਸਾਨਾਂ ਨੂੰ ਜਿਹੜਾ ਇਹਦਾ ਇਨਸਾਫ ਹੈ ਪ੍ਰੋਪਰ ਤਰੀਕੇ ਨਾਲ 100% ਮਿਲੂਗਾ ਜੀ ਪੱਕਾ ਮਿਲੂਗਾ ਜੀ ਮੈਂ ਲਿਖਤੀ ਰਿਪੋਰਟ ਅੱਜ ਹੀ ਬਣਾ ਕੇ ਭੇਜਣ ਲੱਗਿਆ ਜੀ ਇਹ ਅੱਡਾ ਅਣਕੋਟੇ ਨੇ ਪਾਜ ਕਰ ਮਾ ਲੱਗਿਆ ਅਸਟਾਈ ਬੋਲ ਤੇ ਆਪਣੀ ਤੇ ਕਰਦੇ ਆ ਇਹ ਕੁੱਲ ਜ਼ਮੀਨ ਐਨੀ ਨਹੀਂ ਐਨੀ ਕਾ ਹੀ ਹੈ ਤੁਸੀਂ ਆਪਣੇ ਪਰਿਵਾਰ ਦੇ ਪਾਲਣ ਵਾਸਤੇ ਵੀ ਜਦੋਂ ਬਸ ਐੀ ਕੁਸਤੀ ਆ ਆਪਣੇ ਕੋਲ ਤੇ ਕਾਰਨ ਕੀ ਹੋਇਆ ਵਧੀਆ ਮੇਰਾ ਕੋਈ ਪਤਾ ਨਹੀਂ ਲੱਗਾ ਇਹ ਕੀ ਚੱਕਰ ਹੋਇਆ ਤਾਰਾਂ ਤੂਰਾਂ ਦਾ ਕੋਈ ਉਹ ਸਪਾਰਕ ਦਿੱਤਾ ਉੱਥੇ ਅੱਗ ਲੱਗੇ ਤੁਸੀਂ ਕੀਤੀ ਸੀ ਜਾਂ ਤਾਰ ਸੀ ਕਿੱਥੇ ਸੀ ਜਦੋਂ ਅੱਗ ਲੱਗੀ ਮੈਂ ਪਾਤਣਾ ਤੇ ਤੁਹਾਨੂੰ ਕੋਣ ਆਇਆ ਕਿਸ ਦਾ ਮੈਨੂੰ ਫੋਨ ਆਇਆ ਮੇਰੇ ਭਰਾ ਦਾ ਆਇਆ ਤਾਂ ਕਰਕੇ ਮੋਰੇ ਪਹੁੰਚੇ ਮਰੇ ਆਉਂਦੇ ਉਹ ਅੱਗ ਬੁਝਾਤੀ ਦੀ ਇਹ ਆ ਕੇ ਦੇਖਿਆ ਜਦੋਂ ਮੱਚ ਗਈ ਸਾਰੀ ਕੁਸਮ ਨਹੀਂ ਬਚਿਆ ਇਹ ਹੀ ਖਾਣ ਵਾਸਤੇ ਸੀ ਪਿੰਡ ਵਾਲੇ ਲੱਗੇ ਹੋਏ ਸੀ ਬੁਝਾਉਣ ਹਾਂਜੀ ਹਾਂਜੀ ਕੋਈ ਪ੍ਰਸ਼ਾਸਨ ਦੀ ਕੋਈ ਹੈ ਕੋਈ ਨਹੀਂ ਆਈ ਔਰ ਤਾਂ ਇਹ ਮੱਝਪੁਰ ਫਿਰ ਜਿਹੜਾ ਕਰਦੇ ਦਾਣੇ ਵਾਸਤੇ ਜਿਹੜਾ ਇਹ ਫਸਲ ਬੀਜੀ ਸੀ ਇਸ ਤੋਂ ਬਾਅਦ ਹੁਣ ਕਿਸ ਤਰ੍ਹਾਂ ਨਜ਼ਰ ਆ ਰਿਹਾ ਤੁਹਾਨੂੰ ਕਿ ਕੀ ਦੁਬਾਰਾ ਹੁਣ ਕੀ ਮੁੱਲ ਲੈਣੀ ਪਊਗੀ ਥੋੜਾ ਤਾਂ ਮੁੱਲ ਲੈਣੀ ਪਊਗੀ ਜਦੋਂ ਹੈ ਹੀ ਨਹੀਂ ਕੁਛ ਵੀ ਬਚਿਆ ਹੀ ਨਹੀਂ ਇਹ ਰਿਸ਼ਤੇਦਾਰ ਕੋ ਕਿਸੇ ਤੋਂ ਜਾਂ ਭਿੰਡ ਪੈਸੇ ਕੋ ਕਿਸੇ ਤੋਂ ਲੈਣੀ ਪੈਗੀ ਚਲੋ ਤਾਂ ਬਾਕੀ ਮਰ ਜੀਏ ਜੋ ਕਰਨਗੇ ਬਾਕੀ ਚਲੋ ਪਰਮਾਤਮਾ ਦੇ ਦੇਣੀਏ ਜੋ ਦੇਣੀਏ ਤਾਂ ਪਰ ਦੁੱਖ ਹੈਗਾ ਕਿਤੇ ਨਾ ਕਿਤੇ ਮਨ ਦੇ ਵਿੱਚ ਕਿ ਇੰਨੀ ਪੁੱਤਾ ਵਾਂਗੂ ਪਾਲੀ ਸੀ ਫਸਲ ਇਹ ਤਾਂ ਪਤਾ ਹੀ ਹੁਣ ਆਪਾਂ ਨੂੰ ਸਾਰੇ ਕਿਵੇਂ ਪਾਲਦੇ ਆ ਸੇ ਸਾਲ ਬਾਅਦ ਆਉਂਦੇ ਇਹ ਕਣਕ ਆਪਣੇ ਤੇ ਹੁਣ ਪ੍ਰਸ਼ਾਸਨ ਇਸ ਇਤਿਹਾਸ ਹੁੰਦੇ ਆਪਾਂ ਨੂੰ ਖਾਣ ਵਾਸਤੇ ਦਾਣੇ ਹੁੰਦੇ ਨੇ ਪ੍ਰਸ਼ਾਸਨ ਆਇਆ ਕੋਈ ਗੱਲਬਾਤ ਕੀਤੀ ਤੁਸੀਂ ਉਹਨਾਂ ਨਾਲ ਤੇ ਮੁਆਵਜ਼ੇ ਬਾਰੇ ਜਾਂ ਕੋਈ ਲਿਖਤ ਕਰਕੇ ਲੈ ਆਪਣੇ ਹੀ ਆਏ ਤੇ ਬਤਵਾਰੀ ਸਾਹਿਬ ਆਏ ਹੀ ਉਹਨਾਂ ਨਾਲ ਹੋਈ ਆ ਗੱਲਬਾਤ ਉਹ ਲਿਖ ਕੇ ਲੈ ਕੇ ਨਹੀਂ ਹੁਣ ਦੇਖੋ ਗਾਹਾਂ ਕੀ ਬਣਦੇ ਆ ਇਹ ਤਾਂ ਇਹ ਮੰਗ ਕਰਦੇ ਵੀ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਕੀ ਨਾਮ ਬਜੀ ਸੱਤਾ ਸਿੰਘ ਜੀ ਬਾਵਾ ਸਿੰਘ ਦਾ ਮੁੰਡਾ ਹੈ ਕਿਸ ਤਰ੍ਹਾਂ ਜਿਹੜੀ ਹੈਗੀ ਆ ਅੱਗ ਦੀ ਘਟਨਾ ਵਾਪਰੀ ਹੈ ਕਣਕ ਨੂੰ ਕਿੰਨੀ ਜਿਹੜੀ ਜਗਾ ਸੀਗੀ ਕਿੰਨਾ ਨਾਰਾ ਲਾਣਗਾ ਸਾਰਾ ਇਹ ਆ ਬਾਈ ਕਿਲੇ ਦਾ ਕਿੜਾਈ ਇਹਦੇ ਵਿੱਚ ਕੀ ਫਸਲ ਖੜੀ ਸੀ ਜੇ ਨਾੜ ਸੀਗਾ ਕਿੰਨੀ ਨਾੜ ਆਸਲੀ ਆਜ ਲਾਲੋ ਜੀ ਨੂੰ ਦੋ ਕਿਲੋ ਮਾ ਕਣਕ ਖੜੀ ਧੀ ਬਾਕੀ ਸਾਰਾ ਲੰਗਾ ਘੜਦੀ ਆ ਅੱਗ ਲੱਗਣ ਦੀ ਆ ਅੱਗ ਦਾ ਧਾਰਾ ਤੋਂ ਆਈ ਉੱਥੋਂ ਬਿਜਲੀ ਦਾ ਸਪਰਕ ਵੱਜਿਆ ਤੇ ਆਪਦੀ ਬਾਰੇ ਜੇ ਇੱਥੇ ਕਿੱਦੇ ਠੀਕ ਕਿੱਦੇ ਲੈਣਾ ਜੀ ਕਿੰਨੀ ਜਗ੍ਹਾ ਉੱਤੇ ਠੀਕ ਠਿੱਕ ਦੇ ਬਾਈ ਕੀ ਲੈਣੀ ਜੀ ਹਾਂਜੀ ਹੌਣ ਪ੍ਰਸ਼ਾਸਨ ਪਹੁੰਚੇ ਆ ਕਿਸ ਤਰ੍ਹਾਂ ਦੇਖ ਰਹੇ ਆ ਗਰਦੌਰੀ ਵਗੈਰਾ ਕਰ ਰਹੇ ਨੇ ਲੋਡ ਕਰ ਰਹੇ ਨੇ ਹਾਂਜੀ ਕਿੰਨਾ ਚਲ ਕੇ ਆਮ ਜੀ ਦੀ ਸਤਾਹੀ ਆ ਵੀ ਸਾਡਾ ਕਿੰਨਾ ਹੋਇਆ ਜੀ ਬਤੂ ਬਤ ਸਾਨੂੰ ਮਿਲੇ ਠੇਕੇਦਾਰ ਹਾਂਜੀ ਕੀ ਨਾਮ ਹੈ ਤੁਹਾਡਾ ਅਮਰ ਜੀ ਸੇ ਕਿਸਾਨ ਆ ਬੋਰਾ ਸਿੰਘ ਅਮਰ ਜੀ ਕੀ ਘਟਨਾ ਹੋਈ ਹੈ ਕਿਹੜੇ ਪਿੰਡ ਚ ਹੋਈ ਹੈ ਕਿੰਨਾ ਨੁਕਸਾਨ ਹੈ